ਕਹਿ ਕੇ ਗਏ ਆ ਜੀ ਸ਼ਰੇਆਮ, ਕਹਿੰਦੇ ਤੁਹਾਡਾ ਬੰਦਾ ਠੋਕ ਕੇ ਆਂਦਾ ਜੀ, ਕਹਿੰਦੇ ਚੱਕ ਲਓ ਜਾ ਕੇ ਜੀ।
ਕਹਿੰਦਾ ਠੋਕ ਕੇ ਕਹਿੰਦੇ ਆਂਦਾ, ਲਲਕਾਰੇ ਮਾਰ ਮਾਰ ਕੇ ਕੇ ਗਏ ਸਾਡੇ ਗੇਟਾਂ 'ਚ, ਕਹਿੰਦੇ ਤੁਹਾਡਾ ਠੋਕਿਆ ਪਿਆ ਮੁੰਡਾ, ਚੱਕ ਲਿਓ।
ਕਹਿੰਦੇ ਜੀ ਠੋਕ ਆਂਦਾ ਜੀ, ਚੱਕ ਲਓ। ਨਹੀਂ ਜੀ, ਸੜਕ ਤੇ ਹਾਂਜੀ।
ਸੜਕ ਤੇ ਖੜੇ ਸੀ ਅਸੀਂ ਸਾਰੇ।
ਕਿੰਨੇ ਕੁ ਬੰਦੇ ਸੀਗੇ ਜੀ ਉਹ?
ਦਸ ਬਾਰਾਂ ਜਣੇ ਸੀਗੇ ਜੀ।
ਜਿਨ੍ਹਾਂ ਨੇ ਗੋਲੀ ਮਾਰੀ ਹੈ?
ਹਾਂਜੀ।
ਤੇ ਫਿਰ ਗਗਨਾ ਕਿੱਥੇ ਪਿਆ ਸੀ ਗਗਨ?
ਕਣਕ 'ਚ ਸਿੱਟਿਆ ਪਿਆ ਸੀ ਮੇਰਾ ਭਰਾ।
ਖੇਤਾਂ ਵਾਲੀ ਮੰਡੀ ਕੋਲ।
ਗੋਲੀਆਂ ਮਾਰੀਆਂ ਜੀ।
ਜ਼ਖਮੀ ਹੋ ਕੇ ਗੋਲੀਆਂ ਮਾਰਨ ਜਾਂ?
ਹਾਂਜੀ, ਤੇ ਕਿਰਪਾਨਾਂ ਮਾਰੀਆਂ ਸਿਰ 'ਚ।
ਅੱਛਾ ਜੀ।
ਵੀਰੇ, ਕੀ ਨਾਂ ਆਪਣਾ ਜੀ?
ਜਸਕਰਨ ਸਿੰਘ।
ਅੱਛਾ, ਕੀ ਗੱਲ ਹੋ ਗਈ ਸੀ? ਕਿਹੜੇ ਪਿੰਡ ਦੀ ਘਟਨਾ ਜੀ ਇਹ?
ਮਾਣੂਕਾ।
ਅੱਛਾ, ਮਾਣੂਕੇ ਪਿੰਡ ਦੀ ਘਟਨਾ।
ਹਾਂਜੀ।
ਕੀ ਗੱਲ ਹੋ ਗਈ ਸੀਗੀ?
ਉਹੀ ਬਸ ਹੀ ਲੜ ਪਏ। ਜਦੋਂ ਮੈਂ ਗਿਆ ਉੱਥੇ ਗੋਲੀਆਂ ਚੱਲੀ ਜਾਂਦੀਆਂ ਸੀ, ਮੈਂ ਤਾਂ ਮੋਟਰ ਪਿੱਛੇ ਹੋ ਗਿਆ ਕਿਉਂਕਿ ਮੇਰੇ ਮਾਰਦੇ ਸੀ ਗੋਲੀਆਂ, ਮੇਰੇ ਮਾਰਨੀਆਂ ਸੀ ਨਾ।
ਅੱਛਾ ਜੀ। ਅਹ ਪਿੰਡ ਪਿੰਡ ਦੇ ਵਿੱਚ ਆਪਸੀ ਤੁਹਾਡੀ ਖਹਿਬਾਜ਼ੀ ਸੀ ਕਿ ਵੈਸੇ ਹੀ ਕੋਈ ਗੱਲ ਗੱਲ ਕੀ ਹੋਈ ਸੀਗੀ?
ਨਹੀਂ ਨਹੀਂ ਜੀ, ਵੈਸੇ ਹੀ ਲੜ ਪਏ। ਮੈਂ ਤਾਂ, ਮੇਰਾ ਤਾਂ ਮਾਮਾ, ਮੈਂ ਵੈਸੇ ਹੀ ਚਲਿਆ ਗਿਆ ਉੱਥੇ।
ਅੱਛਾ ਜੀ।
ਤੇ ਉਦੋਂ ਨੂੰ ਲੜੀ ਜਾਂਦੇ ਸੀਗੇ ਜੀ।
ਕੀ ਨਾਂ ਸੀ ਉਹਨਾਂ ਦਾ?
ਗਗਨਦੀਪ ਸਿੰਘ।
ਜਿਨ੍ਹਾਂ ਨੇ ਗੋਲੀਆਂ ਮਾਰੀਆਂ ਗਈਆਂ?
ਹਾਂਜੀ।
ਇੱਕ ਬੰਦੇ ਦੇ ਗੋਲੀਆਂ ਵੱਜੀਆਂ ਵਾ?
ਹਾਂਜੀ, ਇੱਕ ਦੀ ਵੱਜੀਆਂ, ਇੱਕ ਨੂੰ ਹੀ ਫੜ ਲਿਆ, ਉਹ ਖੜ ਗਿਆ ਸੀਗਾ ਜੀ ਮੂਹਰੇ।
ਅੱਛਾ, ਲੜਾਈ ਕਿਸ ਕਾਰਨ ਹੋਈ ਸੀ ਛੋਟੇ?
ਲੜਾਈ ਦਾ ਹੀ ਬਸ ਵੈਸੇ ਹੀ ਲੜ ਪਏ ਜੀ, ਮਾੜਾ ਮੋਟਾ ਐ ਝਗੜਾ ਝੁਗੜਾ ਹੋ ਗਿਆ ਰਾਤ।
ਅੱਛਾ, ਰਾਤ ਦੀ ਗੱਲ ਆ ਇਹ ਝਗੜਾ ਹੋਣ ਦੀ?
ਹਾਂਜੀ ਹਾਂਜੀ।
ਅੱਛਾ ਜੀ, ਉਸ ਤੋਂ ਬਾਅਦ ਚ ਫਿਰ ਸਵੇਰੇ ਉਹਨਾਂ ਨੇ ਹਮਲਾ ਕੀਤਾ?
ਹਾਂਜੀ, ਫੇਰ ਉਹਨਾਂ ਨੇ ਕੀਤਾ ਜੀ।
ਅੱਛਾ, ਕਿੰਨੇ ਕੁ ਬੰਦੇ ਸੀਗੇ ਜੀ?
ਹੈਗੇ ਸੀ ਨੌ ਦਸ ਜਣੇ ਜੀ।
ਅੱਛਾ ਜੀ, ਪਿੰਡ ਦੇ ਵਿੱਚ ਹੀ ਮਤਲਬ ਰੋਕ ਕੇ ਉਹਨਾਂ ਨੇ ਫਾਇਰਿੰਗ ਕੀਤੀ ਕੋਈ ਹੋਰ ਵੀ ਕੁਛ?
ਹਾਂਜੀ, ਫਾਇਰਿੰਗ ਕੀਤੀ ਆ ਜੀ।
ਅੱਛਾ ਜੀ, ਤੇ ਜਿਹਦੇ ਵਿੱਚ ਗੋਲੀਆਂ ਵੱਜੀਆਂ ਉਹਦਾ ਨਾਂ ਕੀ ਸੀਗਾ ਜੀ?
ਗਗਨਦੀਪ ਸਿੰਘ।
ਗਗਨਦੀਪ ਸਿੰਘ, ਪਿੰਡ ਦਾ ਮਾਣੂਕੇ ਦਾ ਰਹਿਣ ਵਾਲੇ ਸੀਗੇ? ਤੁਹਾਡੇ ਮਾਮਾ ਹੀ ਲੱਗਦੇ ਸੀ?
ਹਾਂਜੀ, ਹਾਂਜੀ। ਹਾਂਜੀ, ਮਾਮਾ ਜੀ।
ਠੀਕ ਹੈ।
ਗਗਨੇ ਆ ਜਾ।
ਆਇਓ ਜਨਾਬ।
ਗੱਲ ਆ ਪਾਪਾ।
ਭੈਣੇ, ਕੀ ਗੱਲ ਹੋ ਗਈ ਸੀ ਭੈਣੇ?
ਵੀਰੇ ਨਾ ਇਕੱਤੀ ਤਰੀਕ ਨੂੰ ਨਾ ਸਾਡੇ ਮੁੰਡਾ ਕਬੱਡੀ ਖੇਡਦਾ, ਇਹ ਵੀ ਕਬੱਡੀ ਖੇਡਦਾ ਸੀਗਾ। ਇਹ ਨਾ ਉਹ ਘਰੇ ਕਿਤੇ ਇੱਕ ਦੂਜੇ ਨਾਲ ਲੜਦੇ ਸੀ, ਉੱਥੇ ਖੜੇ ਸੀ, ਉਹਨਾਂ ਦੇ ਘਰੇ ਜਾ ਕੇ ਕਿਰਪਾਨਾਂ ਮਾਰ ਕੇ ਉਹ ਮੁੰਡੇ ਦੇ ਇੱਥੇ ਮਾਰੀ ਹੋਈ ਕਿਰਪਾਨ, ਮੋਢੇ ਤੇ ਵੀ ਆ। ਅੱਜ ਕਿਤੇ ਉੱਥੇ ਖੜਿਆਂ ਦੇ ਬਸ ਪਤਾ ਨਹੀਂ ਕੀ ਗੱਲਬਾਤ ਹੋਈ, ਅੱਜ ਉਹਦੇ ਗੋਲੀਆਂ ਮਾਰਤੀਆਂ ਮੇਰੇ ਘਰ ਵਾਲੇ ਦੇ।
ਕਿੰਨੀ ਉਮਰ ਸੀ ਭੈਣੇ ਉਹਨਾਂ ਦੀ?
ਹੈ ਵੀਰੇ?
ਕਿੰਨੀ ਉਮਰ, ਕਿੰਨੀ ਕੁ ਉਮਰ ਦੇ ਸੀਗੇ?
ਤੀਹ ਇਕੱਤੀ ਸਾਲ ਦਾ ਸੀ।
ਨੌਜਵਾਨ ਸੀ ਮੁੰਡੇ, ਨੌਜਵਾਨ ਸੀ ਮੁੰਡੇ।
ਏ ਵੀਰੇ
ਪਾਣੀ ਪੀਣਾ। ਵਜ੍ਹਾ ਰੰਜਿਸ਼ ਕੀ ਸੀ ਵੀਰੇ ਇਹਨਾਂ ਦੀ?
ਵਜ੍ਹਾ ਰੰਜਿਸ਼ ਕੋਈ ਲੜਾਈ ਝਗੜਾ ਸੀ ਇਹਨਾਂ ਦਾ ਕੋਈ।
ਅੱਛਾ।
ਤੇ ਸੀ ਕੋਈ ਲੜਾਈ ਝਗੜਾ ਹੀ ਕਰਦੇ ਮੰਡੀ ਲੜ ਪਿਆ ਸੀ।
ਆਪਸ ਵਿੱਚ ਹੀ ਮੰਨ ਲਓ ਮਾੜੀ ਮੋਟੀ ਗੱਲ ਹੋ ਗਈ ਹੈ।
ਪੰਦਰਾਂ ਵੀਹ ਵੀਹ ਪੰਦਰਾਂ ਵੀਹ ਜਣੇ ਸੀਗੇ ਉਹ ਜਣੇ।
ਤਾਂ ਗੱਲ ਵੀ ਨਹੀਂ ਸੀ।
ਇਹ ਤਾਂ ਗੱਲ ਵੀ ਨਹੀਂ ਸੀ ਕੋਈ।
ਤਾਂ ਬਸ
ਇਹ ਗਰੀਬ ਬੰਦੇ ਪਿੱਛੇ ਸਟੈਂਡ ਲੈਂਦਾ ਸੀ, ਅਸੀਂ ਉਹਨੂੰ ਕੁੱਟਦੇ ਸੀਗੇ, ਉਹਦੇ ਪਿੱਛੇ ਸਟੈਂਡ ਲੈਂਦੇ ਸੀ ਅਸੀਂ।
ਹਲਕਾ ਵਿਧਾਇਕ ਬੀਬੀ ਸਰਬਜੀਤ ਕੌਰ ਮਾਣੂਕੇ ਘਟਨਾ ਸਥਾਨ ਦੇ ਉੱਤੇ ਪਹੁੰਚੇ ਆ, ਕਰਦੇ ਆ ਗੱਲਬਾਤ। ਭੈਣ ਜੀ, ਵੱਡੀ ਘਟਨਾ ਹੋ ਗਈ। ਆਏ ਦਿਨ ਪੰਜਾਬ ਦੇ ਵਿੱਚ ਗੈਂਗਵਾਰ ਦੀ ਵੱਧ ਰਹੀਆਂ ਵਾ, ਚਾਹੇ ਉਹ ਮੁੰਡਿਆਂ ਦੀ ਆਪਸੀ ਲੜਾਈ ਹੋਵੇ ਤੇ ਚਾਹੇ ਕੋਈ ਹੋਰ ਗੈਂਗਵਾਰ ਹੋਵੇ। ਪੁਲਿਸ ਪ੍ਰਸ਼ਾਸਨ ਨੂੰ ਤੇ ਹੋਰ ਪ੍ਰਸ਼ਾਸਨ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਆ। ਕੀ ਗੱਲਬਾਤ ਹੋ ਗਈ ਸੀਗੀ ਤੇ ਐਡਾ ਵਾਰ-ਵਾਰ ਇਹੋ ਜਿਹੀਆਂ ਘਟਨਾਵਾਂ ਹੋਣ ਦੇ ਪਿੱਛੇ ਕਾਰਨ ਕੀ ਹੈ ਜੀ?
ਗੈਂਗਵਾਰ ਜਿਹਦੀ ਮਰਜ਼ੀ ਹੋਵੇ, ਮਾਂ ਮਰਦਾ ਤਾਂ ਪੁੱਤ ਮਾਂ ਦਾ ਪੁੱਤ ਹੀ ਹੈ।
ਜੀ।
ਤੇ ਮੈਂ ਇੱਕ ਗੱਲ ਜ਼ਰੂਰ ਕਹੂੰਗੀ, ਜਿਹਨੇ ਮਾਰਿਆ ਉਹਨੂੰ ਉਹਨੂੰ ਵੀ ਆਪਦੀ ਜ਼ਿੰਦਗੀ ਸਾਰੀ ਖਮਿਆਜਾ ਭੁਗਤਣੀ ਪਊਗੀ, ਮਰਿਆ ਵਰਗੀ ਜ਼ਿੰਦਗੀ ਜਿਉਣੀ ਪਊਗੀ, ਤੇ ਜਿਹਦਾ ਮਰਿਆ ਉਹ ਪਿੱਛੇ ਸਾਰੇ ਮਰ ਗਏ। ਮੈਂ ਪੁਲਿਸ ਪ੍ਰਸ਼ਾਸਨ ਨੂੰ ਸਖਤ ਤੋਂ ਸਖਤ ਹਦਾਇਤ ਦਿੱਤੀ ਹੈ ਬਈ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਉਹਨਾਂ ਨੂੰ ਅਰੈਸਟ ਕਰੋ। ਅਰੈਸਟ ਕਰਨ ਤੋਂ ਬਾਅਦ ਇਹਦਾ ਕਾਰਨ ਦੱਸੋ ਵੀ ਆਏ ਦਿਨ ਇਹੋ ਜਿਹੀਆਂ ਘਟਨਾਵਾਂ ਕਿਉਂ ਵਾਪਰ ਰਹੀਆਂ। ਜਗਰਾਉਂ 'ਚ ਦੂਜੀ ਤੀਜੀ ਘਟਨਾ ਵਿੱਚ ਜਦੋਂ ਗੋਲੀ ਮਾਰ ਕੇ ਬੰਦੇ ਇਹ ਬਹੁਤ ਥੋੜ੍ਹੇ
ਜੀ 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 ਆਏ ਦਿਨ ਹਥਿਆਰ ਵੀ ਬਰਾਮਦ ਹੋ ਰਹੇ ਆ ਮੰਡੀਰ ਦੇ ਉੱਤੋਂ ਕੋਲੇ ਜਿਹੜੀ ਆ ਨੌਜਵਾਨਾਂ ਕੋਲੋਂ, ਤੇ ਇਹਦੇ ਖਿਲਾਫ ਇਹਨੂੰ ਰੋਕਣ ਵਾਸਤੇ ਪੁਲਿਸ ਪ੍ਰਸ਼ਾਸਨ ਜਾਂ ਮਤਲਬ ਸਰਕਾਰ ਕੀ ਕਰ ਰਹੀ ਹੈ ਜੀ?
ਸਰਕਾਰ ਤਾਂ ਹੁਣ, ਮੈਂ ਐਸਐਸਪੀ ਸਾਹਿਬ ਨਾਲ ਗੱਲ ਕਰ ਰਹੀ ਸੀ, ਐਸਐਸਪੀ ਸਾਹਿਬ ਨੇ ਕਿਹਾ ਵੀ ਸਮੇਂ-ਸਮੇਂ ਤੇ ਅਸੀਂ ਅਸਲੇ ਦੀ ਹੁਣ ਚੈਕਿੰਗ ਕਰਾ ਕੇ, ਰੇਡ ਕਰਾ ਕੇ ਜਿਹੜੇ ਨਜਾਇਜ਼ ਬੰਦੇ ਆ ਜਿਹੜੇ ਇਹ ਇਹ ਪਹਿਲਾਂ ਤਾਂ ਇਸੇ ਕੇਸ ਤੇ ਆਪਾਂ ਗੱਲ ਕਰੀਏ ਜਿਹੜੇ ਵੀ ਦੋਸ਼ੀ ਆ ਜਲਦੀ ਤੋਂ ਜਲਦੀ ਫੜੇ ਜਾਣਗੇ।
ਜੀ,
ਮਾਂ-ਬਾਪ ਦਾ ਹਾਲ ਮੇਰੇ ਪਿੰਡ ਦਾ ਸੀ, ਇਸ ਕਰਕੇ ਪਿੰਡ ਦਾ ਹੋਵੇ ਚਾਹੇ ਨਾ ਹੋਵੇ, ਕਿਸੇ ਮਾਂ ਦਾ ਬੱਚਾ ਸੀ, ਮੈਂ ਖੁਦ ਇੱਕ ਮਾਂ ਵਾਂ, ਜਿਹਦੀ ਕਰਕੇ ਦੁੱਖ ਹੁੰਦਾ ਹੀ ਹੈ, ਪਰ
ਸਾਰੇ ਹਲਕੇ ਦੀ ਜ਼ਿੰਮੇਵਾਰੀ ਹੁੰਦੀ ਹੈ ਇੱਕ ਵਿਧਾਇਕਾਂ ਦੇ ਉੱਤੇ।
ਅੱਜ ਦਿਲ ਭਰ।
ਇਹ ਕਿੰਨੀ ਕੁ ਉਮਰ ਦਾ ਸੀ ਬੱਚਾ ਇਹ?
ਇਹਦੇ ਤਿੰਨ ਬੱਚੇ ਆ, ਵੱਡਾ ਬੱਚਾ ਪੰਜ ਸਾਲ ਦਾ, ਦੋ ਕੁੜੀਆਂ।
ਇਹਦੀ ਆਪਦੀ
ਵਜ੍ਹਾ ਰੰਜਿਸ਼ ਮਤਲਬ ਨਾਰਮਲੀ ਆਪਸ ਵਿੱਚ ਨੌਜਵਾਨਾਂ ਦਾ ਆਪਸ ਵਿੱਚ ਤਕਰਾਰ ਹੋ ਗਿਆ ਸੀ, ਇਹੀ ਚੀਜ਼ ਕੋਈ ਗੱਲਬਾਤ ਹੋਈ ਸੀ?
ਮੈਂ ਸੁਣਨ ਚ ਇਹੀ ਆਇਆ ਵੀ ਇਹਨਾਂ ਦਾ ਕੋਈ ਆਪਸੀ ਤਕਰਾਰ ਹੋਇਆ। ਮੈਂ ਤਾਂ ਇੱਥੇ ਹੀ ਹੁਣੇ ਹੀ ਪਹੁੰਚੀ ਹਾਂ। ਹਾਂਜੀ।
ਠੀਕ, thank you.
ਇੱਥੇ ਆਏ ਆ, ਸਾਨੂੰ ਪਤਾ ਲੱਗਿਆ ਪਿੰਡ ਮਾਣੂਕੇ ਅੱਜ ਕੋਈ ਗੋਲੀ ਚੱਲੀ ਆ, ਉਹਦੇ ਵਿੱਚ ਗਗਨਦੀਪ ਸਿੰਘ ਗਗਨਾ ਪੁੱਤਰ ਗੁਰਦੀਪ ਸਿੰਘ, ਉਹਦੇ ਗੋਲੀ ਲੱਗੀ ਆ। ਇਹਦੀ ਕੋਈ ਇਹਨਾਂ ਦੇ ਪਿੰਡ ਦਾ ਹੀ ਮਾਣੂਕਿਆਂ ਦਾ ਮੋਟਾ ਨਾਮ ਦਾ ਮੁੰਡਾ, ਇਹ ਪਹਿਲਾਂ ਆਪਸ ਵਿੱਚ ਦੋਸਤ ਸੀਗੇ, ਅੱਜ ਕੋਈ ਇਹਨਾਂ ਦੇ ਝਗੜਾ ਹੋਇਆ ਤੇ ਬਾਕੀ ਇਹਨਾਂ ਦੇ ਪਰਿਵਾਰ ਦੇ ਪਰਿਵਾਰ ਦੇ ਮੈਂਬਰਾਂ ਨੂੰ ਮਿਲਦੇ ਆ, ਜੋ ਵੀ ਬਿਆਨ ਦੇਣਗੇ ਉਹਨਾਂ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ। ਦੋਸ਼ੀਆਂ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਊ।
ਕਿੰਨੀ ਕੁ ਉਮਰ ਸੀ
ਜੀ ਬੰਦੇ ਦੀ ਮੌਤ ਹੋ ਗਈ ਹੈ?
ਇਹ ਛੱਤੀ ਸਾਲ ਆ ਜਿਹੜਾ ਮੌਤ ਬਾਰੇ ਅਜੇ ਪਤਾ ਕਰਦੇ ਹਾਂ ਜੀ।
ਸਰ, ਕਿੰਨੇ ਨੌਜਵਾਨਾਂ ਨੇ ਹਮਲਾ ਕੀਤਾ ਗਿਆ ਸੀ ਇਸ ਘਟਨਾ ਦੇ ਵਿੱਚ?
ਅਜੇ ਇਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਬਿਆਨ ਲਿਖਦੇ ਹਾਂ, ਜੋ ਲਿਖਾਉਣਗੇ ਉਹਨਾਂ ਮੁਤਾਬਕ ਕਾਰਵਾਈ।
ਮੌਕੇ ਦੀ ਘਟਨਾ ਤੇ ਪਹੁੰਚੇ ਹੋ ਤੁਸੀਂ?
ਨਹੀਂ, ਅਜੇ ਜਾਣਾ ਹੈਗਾ, ਮੌਕੇ ਤੇ ਜਾ ਕੇ ਫਿਰ ਕਾਰਵਾਈ ਕਰਾਂਗੇ ਜੀ।
ਉਹ ਤਾਂ ਡਾਕਟਰਾਂ ਨੇ ਡੈਥ ਡਿਕਲੇਅਰ ਕਰਤੀ ਹੈ ਜੀ ਹਸਪਤਾਲ ਦੇ ਵਿੱਚ।
ਬਾ ਪਤਾ ਕਰਦੇ ਹਾਂ ਜੀ, ਜੋ ਵੀ ਡਾਕਟਰ ਸਾਹਿਬ ਤੋਂ ਲਵਾਂਗੇ ਰਿਪੋਰਟ ਫਿਰ ਦੇਖਦੇ।
ਅੱਛਾ, ਇਹਨਾਂ ਦਾ ਕੋਈ ਆਪਸ ਵਿੱਚ ਝਮੇਲਾ ਚੱਲਦਾ ਸੀ ਪਹਿਲਾਂ ਵੀ? ਤੁਹਾਡੇ ਕੋਲ ਕੋਈ ਦਰਖਾਸਤ ਪੈਂਡਿੰਗ ਪਈ ਹੈ ਇਹਨਾਂ ਦੀ?
ਕੋਈ ਦੱਸਦੇ ਆ ਕੋਈ ਪਹਿਲਾਂ ਮੈਂ ਤਾਂ ਜੇ ਕੱਲ੍ਹ ਹੀ ਲੱਗਿਆ ਇੱਥੇ, ਤੇ ਕੱਲ੍ਹ ਪਹਿਲਾਂ ਕੋਈ ਮਾੜਾ ਮੋਟਾ ਇਹਨਾਂ ਦਾ ਝਗੜਾ ਹੋਇਆ, ਪੰਚਾਇਤ ਵਾਲੇ ਕੋਈ ਰਾਜੀਨਾਮਾ ਕਰਾਉਂਦੇ ਸੀ ਇਹਨਾਂ ਦਾ।
ਇਹ ਕਬੱਡੀ ਖਿਡਾਰੀ ਸੀ ਜੀ?
ਅ, ਹਾਂਜੀ, ਇਹ ਸਾਰੇ ਇਕੱਠੇ ਹੀ ਸੀਗੇ, ਇਕੱਠੇ ਹੀ ਖੇਡਦੇ ਖੂਡਦੇ ਸੀਗੇ ਜੀ, ਹਾਂਜੀ।
ਹੁਣ ਉਸੇ ਕਬੱਡੀ ਕਰਕੇ ਇਹਨਾਂ ਦਾ ਆਪਸ ਵਿੱਚ ਇਹ ਰੌਲਾ ਸੀਗਾ ਸਾਰਾ?
ਨਹੀਂ, ਕਬੱਡੀ ਦਾ ਨਹੀਂ ਕੋਈ ਰੌਲਾ ਇਹਨਾਂ ਦਾ ਆਪਸ ਵਿੱਚ ਕੋਈ, ਜਿਹੜਾ ਹੁਣ ਤੱਕ ਮ- ਜਿਹੜਾ ਇੱਥੋਂ ਮੁੱਢਲੀ ਪੁੱਛਗਿੱਛ ਤੋਂ ਇਹੀ ਪਤਾ ਲੱਗਿਆ ਵੀ ਕਬੱਡੀ ਵਾਲਾ ਨਹੀਂ ਕੋਈ ਰੌਲਾ ਇਹਨਾਂ ਦਾ ਆਪਸ ਵਿੱਚ ਕੋਈ, ਵੀ ਮਾੜੀ ਮੋਟੀ ਕਿਸੇ ਗੱਲ ਤੇ ਜਿਵੇਂ ਯਾਰਾਂ ਦੋਸਤਾਂ ਦੀ ਹੁੰਦੀ ਆ, ਉਹ ਝਗੜਾ ਸੀ ਇਹਨਾਂ ਦਾ।
ਠੀਕ ਹੈ ਜੀ।
Thank you sir.
ਠੀਕ।
ਹਾਂ।